ਲੁਧਿਆਣਾ ਦੀ ਜਿਮਨੀ ਚੋਣ ਦੇ ਵਿੱਚ ਪੂਰੇ ਪੰਜਾਬ ਤੋਂ ਇਹ ਲੋਕ ਆਏ ਨੇ। ਇਹ ਕਹਿ ਰਹੇ ਨੇ ਕਿ ਗੁਰੂ ਹਰਸਹਾਏ ਹਲਕੇ ਦੇ MLA ਫੌਜਾ ਸਰਾਰੀ ਤੇ ਪਰਚਾ ਦਰਜ ਕਰੋ, MLA ਨੂੰ ਫਾਹੇ ਲਾਓ। ਇਹ ਨਾਰੇ ਤੁਸੀਂ ਇੱਥੇ ਸੁਣ ਰਹੇ ਸੀ, ਇਹ ਲਾ ਰਹੇ ਨੇ। ਜਸ਼ਨ ਬਾਵਾ ਦੇ ਪਰਿਵਾਰ ਨੂੰ ਇਨਸਾਫ ਨਾ ਦੇਣ ਵਾਲੀ ਆਮ ਆਦਮੀ ਪਾਰਟੀ ਮੁਰਦਾਬਾਦ। ਜਸ਼ਨ ਬਾਵਾ ਦੇ ਪਰਿਵਾਰ ਨੂੰ ਇਨਸਾਫ ਦਿਓ।
ਅੱਜ ਲੁਧਿਆਣਾ ਦੇ ਵਿੱਚ ਅਸੀਂ ਇਸ ਕਰਕੇ ਆਏ ਹਾਂ ਕਿ ਸਾਡਾ ਨੌਜਵਾਨ ਜਸ਼ਨ ਬਾਵਾ ਪਿੰਡ ਤਰਿੱਡੇ ਤੋਂ, ਜਿਹੜਾ ਸਰਪੰਚ ਆਮ ਆਦਮੀ ਪਾਰਟੀ ਨੇ ਬਣਾਇਆ ਨਹੀਂ, ਆਪਦੇ ਪਾਰਟੀ ਦੇ ਹੋਣ ਦੇ ਬਾਵਜੂਦ ਵੀ ਉਹਨੇ ਸਰਪੰਚੀ ਖਰੀਦੀ ਔਰ ਫੌਜਾ ਸਿੰਘ ਨੇ ਸਰਪੰਚੀ ਵੇਚੀ। ਪੈਸੇ ਲੈ ਕੇ ਵੀ ਉਹਨੂੰ ਸਰਪੰਚੀ ਨਹੀਂ ਕਰਨ ਦੇ ਰਿਹਾ ਔਰ ਉਲਟਾ ਉਹਨੂੰ ਦਾਬੇ ਮਾਰ ਰਿਹਾ ਸੀ ਕਿ ਤੂੰ ਸਾਰਾ ਕੁਝ ਲਿਖ ਕੇ ਸਾਨੂੰ ਦੇ ਦੇ, ਅਸੀਂ ਪਿੰਡ ਦਾ ਪ੍ਰਬੰਧਕ ਲਾਉਣਾ ਹੈ। ਔਰ ਜਿਸ ਤੋਂ ਦੁਖੀ ਹੋ ਕੇ, ਫੌਜਾ ਸਿੰਘ ਸਰਾਰੀ ਤੋਂ ਦੁਖੀ ਹੋ ਕੇ, ਉਹਦੇ ਪੀਏ ਲਾਡੀ ਤੋਂ ਦੁਖੀ ਹੋ ਕੇ ਜਸ਼ਨ ਸਰਪੰਚ ਬਾਵਾ ਨੇ ਆਤਮ ਹੱਤਿਆ ਕਰ ਲਈ। ਅਸੀਂ ਇਹ ਸਮਝਿਆ ਕਿ ਇਹ ਫੌਜਾ ਸਿੰਘ ਸਰਾਰੀ ਤੇ ਲਾਡੀ ਵੱਲੋਂ ਕੀਤਾ ਗਿਆ ਕਤਲ ਹੈ। ਪਰ ਅੱਜ 31 ਮਈ ਦੀ ਘਟਨਾ ਹੈ, ਅੱਜ 12 ਜੂਨ ਹੋ ਗਈ ਹੈ, 12 ਦਿਨ ਬੀਤ ਗਏ ਨੇ, ਪਰ ਹਾਲੇ ਤੱਕ ਫੌਜਾ ਸਿੰਘ ਸਰਾਰੀ ਅਤੇ ਉਹਦੇ ਪੀਏ ਲਾਡੀ ਤੇ FIR ਦਰਜ ਨਹੀਂ ਕੀਤੀ ਗਈ। 5000 ਦਾ ਇਕੱਠ ਹੋਇਆ ਲੱਖੋ ਕੇ ਬਰਾਮ ਦੇ ਸਾਹਮਣੇ। ਸਾਡੇ ਗੁਰੂ ਸਾਹਿਬ ਦੀਆਂ ਸਾਰੀਆਂ ਜਥੇਬੰਦੀਆਂ, 35 ਤੋਂ 40 ਜਥੇਬੰਦੀਆਂ, ਸਾਰੀਆਂ ਪਾਰਟੀਆਂ ਇਹ ਮੰਗ ਕਰ ਰਹੀਆਂ ਕਿ ਫੌਜਾ ਸਰਾਰੀ ਤੇ ਤੇ ਲਾਡੀ ਤੇ FIR ਦਰਜ ਕੀਤੀ ਜਾਵੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਪਰ MLA ਸਾਨੂੰ ਇਹ ਕਹਿ ਰਿਹਾ ਹੈ ਕਿ ਮੇਰਾ ਕੋਈ ਰੱਤੀ ਭਰ ਵੀ ਦੋਸ਼ ਨਹੀਂਗਾ, ਮੈਂ ਕਿਸੇ ਸਰਪੰਚ ਤੋਂ ਸਰਪੰਚ ਬਣਾਉਣ ਲਈ ਕੋਈ ਪੈਸਾ ਨਹੀਂ ਲਿਆ।
ਵੇਖੋ ਜੀ, ਸਾਡਾ ਇਲਾਕਾ ਗੁਰੂ ਸਾਹਿਬ, ਉਹਦਾ ਜਿਹੜਾ MLA ਆ ਫੌਜਾ ਸਿੰਘ ਸਰਾਰੀ, ਸਾਰਾ ਪ੍ਰਸ਼ਾਸਨ, ਸਾਰੇ ਅਧਿਕਾਰੀ, ਸਾਰੇ ਜਿਹੜਾ ਲਾਡੀ ਪੀਏ ਉਹਦਾ, ਇਹ ਸਾਰੇ ਫੌਜਾ ਸਿੰਘ ਸਰਾਰੀ ਦੀ ਕਹਿਣੀ ਤੇ ਚੱਲਦੇ ਨੇ ਔਰ ਜੋ ਫੌਜਾ ਸਿੰਘ ਸਰਾਰੀ ਕਹਿੰਦਾ ਉਹੋ ਹੀ ਉਹ ਕਰਦੇ ਨੇ ਔਰ ਉਹੋ ਹੀ ਉਹਨਾਂ ਕੀਤਾ। ਜੇ ਫੌਜਾ ਸਿੰਘ ਸਰਾਰੀ ਨੇ ਕਿਹਾ ਕਿ ਜਸ਼ਨ ਨੂੰ ਜਲੀਲ ਕਰੋ ਔਰ ਇਹਦੇ ਤੋਂ ਸਰਪੰਚੀ ਵਾਪਸ ਲਓ ਕਿ ਦੂਜੀ ਧਿਰ ਨੂੰ ਦੇਣੀ, ਉਹਨਾਂ ਪੈਸੇ ਸ਼ਾਇਦ ਵੱਧ ਦੇ ਦਿੱਤੇ ਸੀ। ਔਰ ਜਸ਼ਨ ਬਾਵਾ ਦੇ ਪਿੰਡ ਸਰਪੰਚ ਹੈ ਜਸ਼ਨ, ਉਹਦੇ ਪਿੰਡ 'ਚ ਇਕੱਠ ਕੀਤੇ ਜਾਂਦੇ ਨੇ, ਜਸ਼ਨ ਨੂੰ ਬੁਲਾਇਆ ਨਹੀਂ ਜਾਂਦਾ। ਔਰ ਜਸ਼ਨ ਬਾਵਾ ਬਾਬੇ ਬੁੱਢੇ ਗਿਆ, ਮਗਰੋਂ ਇਕੱਠ ਕੀਤਾ ਜਾਂਦਾ ਉੱਥੇ, ਮਗਰੋਂ ਫੋਨ ਲਾ ਕੇ ਉਹਨੂੰ ਗਾਲਾਂ ਕੱਢੀਆਂ ਜਾਂਦੀਆਂ ਔਰ ਮਤਾ ਪਾਇਆ ਜਾਂਦਾ ਹੈ ਪੰਚਾਇਤ ਵੱਲੋਂ, ਉਹਦੇ ਤੇ ਜਾਲੀ ਦਸਤਖਤ ਜਿਹੜਾ BDPO ਹੈ, ਸ਼ਾਇਦ ਉਹ ਸੈਕਟਰੀ ਹੈ, ਉਹ ਆਪ ਹੀ ਕਰ ਲੈਂਦਾ ਹੈ ਔਰ ਉਹਨੂੰ ਦਾਬੇ ਮਾਰੇ ਜਾਂਦੇ ਨੇ ਕਿ ਚੁੱਪ ਕਰ ਜਾ, ਨਹੀਂ ਤੇ ਤੇਰੇ ਤੇ FIR ਦਰਜ ਕਰਾਂਗੇ। ਜਿਹਦੇ ਤੋਂ ਦੁਖੀ ਹੋ ਕੇ ਇਹ ਸਾਰਾ ਕੁਝ ਕੀਤਾ ਕਰਾਇਆ ਕਿਹਦਾ? MLA ਫੌਜਾ ਸਿੰਘ ਸਰਾਰੀ, ਉਹਦਾ ਲਾਡੀ ਪੀਏ। ਔਰ ਫੌਜਾ ਸਿੰਘ ਸਰਾਰੀ ਹੁਣ ਆਪਦੇ ਬਿਆਨਾਂ 'ਚ ਹੋਰ ਨੂੰ ਫਸਾ ਕੇ ਉਹਨਾਂ ਦੇ ਸੱਟ ਰਿਹਾ, ਕਿਉਂਕਿ ਉਹ ਜਿਹੜੇ ਸਾਰੇ ਪੀਏ ਨੇ ਉਹਦੇ ਫੌਜਾ ਸਿੰਘ ਸਰਾਰੀ ਦੇ, ਉਹ ਫੌਜਾ ਸਿੰਘ ਦੇ ਕਹੇ ਤੇ ਚੱਲਦੇ ਨੇ। ਫੌਜਾ ਸਿੰਘ ਤੋਂ ਬਿਨਾਂ ਗੁਰੂ ਸਾਹਿਬ 'ਚ ਡੱਕਾ ਨਹੀਂ ਹਿਲਦਾ। ਜੇ ਚਿੱਟੇ ਦਾ ਕਾਰੋਬਾਰ ਹੈ ਤੇ ਉਹ ਵੀ ਫੌਜਾ ਸਿੰਘ ਸਰਾਰੀ ਦਾ ਹੀ ਚੱਲਦਾ ਗੁਰੂ ਸਾਹਿਬ ਦੇ ਵਿੱਚ ਜੀ।
ਜੀ।
ਸਮਾਜ ਸੇਵੀ ਨੇ ਰਵਿੰਦਰ ਰਾਣਾ।
ਉਹਦੇ
ਜਸ਼ਨ ਬਾਵਾ ਦਾ ਕਾਤਲ ਫੌਜਾ ਸਰਾਰੀ ਮੁਰਦਾਬਾਦ! ਜਸ਼ਨ ਬਾਵਾ ਦੇ ਪਰਿਵਾਰ ਨੂੰ ਇਨਸਾਫ ਦਿਓ! ਜਸ਼ਨ ਬਾਵਾ ਦੇ ਪਰਿਵਾਰ ਨੂੰ ਇਨਸਾਫ ਦਿਓ! ਗ੍ਰਿਫਤਾਰ ਕਰੋ! ਜਸ਼ਨ ਬਾਵਾ ਦਾ ਕਾਤਲ ਫੌਜਾ ਸਰਾਰੀ ਮੁਰਦਾਬਾਦ! ਜਸ਼ਨ ਬਾਵਾ ਦੀ ਕਾਤਲ ਆਮ ਆਦਮੀ ਪਾਰਟੀ ਮੁਰਦਾਬਾਦ! ਜਸ਼ਨ ਬਾਵਾ ਦੀ ਕਾਤਲ ਆਮ ਆਦਮੀ ਪਾਰਟੀ ਮੁਰਦਾਬਾਦ! ਬਾਈ ਜੀ, ਤੁਸੀਂ ਲੁਧਿਆਣਾ ਦੇ ਵਿੱਚ ਅੱਜ ਇਹ ਰੋਸ ਪ੍ਰਦਰਸ਼ਨ ਕਰ ਰਹੇ ਹੋ, ਤੁਹਾਡੀ ਗੱਲ ਸੁਣੀ ਜਾ ਰਹੀ ਹੈ?
ਨਹੀਂ, ਬਿਲਕੁਲ ਸਾਡੀ ਗੱਲ ਨਹੀਂ ਸੁਣੀ ਜਾ ਰਹੀ ਜੀ। ਅਸੀਂ ਗੁਰੂ ਸਾਹਿਬ ਤੋਂ ਆ ਰਹੇ ਸੀ। ਪਹਿਲਾਂ ਸਾਨੂੰ 2 ਘੰਟੇ ਇਹਨਾਂ ਨੇ ਉੱਥੇ ਬੱਸ ਦੇ ਵਿੱਚ ਸਾਨੂੰ ਪਕੜ ਲਿਆ, ਜੋ ਫੌਜਾ ਸਿੰਘ ਕਹਿਣ ਤੇ ਲੱਖੋਕੇ ਦਾ ਐਸਐਚਓ ਗੁਰਜੰਟ ਸਿੰਘ, ਉਹਨੇ ਸਾਨੂੰ ਬਹੁਤ ਖੱਜਲ ਖੁਆਰ ਕੀਤਾ। ਕਹਿੰਦਾ ਬੱਸ ਵਾਪਸ ਕਰ ਲਓ, ਨਹੀਂ ਤਾਂ ਤੁਹਾਨੂੰ ਇੱਥੇ ਗ੍ਰਿਫਤਾਰ ਕੀਤਾ ਜਾਏਗਾ। ਅਸੀਂ ਫਿਰ ਉੱਥੇ ਧਰਨੇਬਾਜ਼ੀ ਕੀਤੀ, ਮੁਜ਼ਾਹਰਾ ਕੀਤਾ, ਅਸੀਂ ਉੱਥੇ ਧਰਨਾ ਲਾਉਣ ਲੱਗੇ। ਫਿਰ ਅਸੀਂ ਬੜੀ ਮੁਸ਼ਕਲ ਨਾਲ ਫੋਨ ਕੀਤੇ ਇੱਥੇ ਲੁਧਿਆਣੇ ਵਿੱਚ, ਆਪਦੇ ਬ੍ਰਦਰ ਨੂੰ ਕੀਤਾ, ਰਮਨ ਬਹਿਲ ਨੂੰ, ਤੇ ਉਹਨਾਂ ਨੇ ਅੱਗੇ ਫੋਨ ਕੀਤਾ। ਅਸੀਂ ਇੱਥੇ ਆਏ ਬਹੁਤ ਮੁਸ਼ਕਿਲ ਹੈ। ਸਾਰੇ ਮੀਡੀਆ ਵਾਲਿਆਂ ਨੂੰ ਫੋਨ ਕੀਤਾ ਸੀ, ਬਹੁਤ ਡਰਦੇ ਰਾਹ ਰਾਹ ਵਿੱਚ ਵੀ ਡਰਦੇ ਆਏ, ਸਾਨੂੰ ਹੁਣ ਪਕੜਦੇ ਨੇ, ਹੁਣ ਪਕੜਦੇ ਨੇ। ਪਰ ਅਸੀਂ ਇੱਥੇ ਉਹਨਾਂ ਨੂੰ ਕਿਹਾ ਸੀ ਜਾ ਕੇ ਰਹਾਂਗੇ, ਮਰਨਾ ਮਨਜ਼ੂਰ ਹੈ, ਅਸੀਂ ਜਸ਼ਨ ਬਾਵੇ ਨੂੰ ਇਨਸਾਫ ਲੈ ਕੇ ਰਹਿਣਾ। ਭਲਾ ਸਾਨੂੰ ਸੜਕਾਂ ਤੇ ਰਾਤ ਦਿਨ ਇੱਕ ਕਰਨਾ ਪਵੇ, ਅਸੀਂ ਨਹੀਂ ਹਟਣ ਵਾਲੇ ਹੈਗੇ। ਸਾਡਾ ਬਹੁਤ ਵਧੀਆ ਭਰਾ ਸੀ, ਇੱਕ ਰੈਸਲਰ ਸੀ ਔਰ ਇੱਕ ਇਹਨੇ ਜੋ ਇੰਡੀਆ ਲਈ ਮੈਡਲ ਲੈ ਕੇ ਆਣੇ ਸੀ, ਉਹ ਲੋਕਾਂ ਨੇ ਕੀ ਲੈਣਾ ਸੀ ਇਹੋ ਜਿਹੀ ਲੰਡੂ ਸਰਪੰਚੀ ਤੋਂ।
ਜੀ ਬਾਈ ਜੀ, ਕੱਟ ਕੇ। ਬਾਈ ਜੀ, MLA ਸਾਹਿਬ ਇਹ ਕਹਿ ਰਿਹਾ ਹੈ ਕਿ ਮੈਂ ਕੋਈ ਪੈਸਾ ਕਿਸੇ ਸਰਪੰਚ ਤੋਂ ਨਹੀਂ ਲਿਆ। ਇੱਕ ਹੋਰ ਬੰਦੇ ਦਾ ਨਾਂ ਉਹ ਲੈ ਰਿਹਾ, ਨਿੱਝਰ ਪਿੰਡ ਦੇ ਪੈਸੇ ਕਹਿੰਦੇ ਉਹ ਲੈ ਗਿਆ, ਮੇਰਾ ਨਾਂ ਨਜਾਇਜ਼ ਲਾਇਆ ਜਾ ਰਿਹਾ।
ਵੇਖੋ ਜੀ, ਜਿਹਦਾ ਨਾਂ ਲੈ ਰਿਹਾ ਉਹ ਵੀ ਇਹਨਾਂ ਦਾ ਪਾਰਟੀ ਦਾ ਬੰਦਾ ਹੈ। ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਕਿਸੇ MLA ਤੋਂ ਬਿਨਾ ਕਿਸੇ ਦੀ ਔਕਾਤ ਹੁੰਦੀ ਹੈ ਵੀ ਉਹਦਾ ਕੋਈ ਵਰਕਰ ਜਾਂ ਕੋਈ ਪੈਸੇ ਲੈ ਜੇ ਕਿਸੇ ਤੋਂ? ਜੇ ਲਿਆ ਤੇ ਆਪਦੀ FIR ਕਰਾਉਣ, ਇਹ ਕਿਸੇ ਤੇ ਵੀ ਇਹ ਮੰਨ ਲਓ ਕਰਾਉਣ, ਆਪਦੀ ਜਾਂਚ ਕਰਾਉਣ। ਜੇ ਫੌਜਾ ਸਿੰਘ ਸਰਾਰੀ ਨਿਰਦੋਸ਼ ਹੋਇਆ, ਇਨਵੈਸਟੀਗੇਸ਼ਨ ਜੁਆਇਨ ਕਰੇ, ਪਰਚਾ ਤਾਂ ਦਰਜ ਹੋਣਾ ਚਾਹੀਦਾ ਨਾ। ਜਿਹਦੇ ਪਰਿਵਾਰ ਨੇ ਨਾਂ ਲੈ ਲਿਆ, ਉਸ ਬੰਦੇ ਤੇ ਪਰਚਾ ਦਰਜ ਹੋਵੇ। ਜੇ ਉਹ ਬੇਗੁਨਾਹ ਤੇ ਬਾਅਦ ਚ ਫਿਰ ਉਹਦਾ ਖੁਲਾਸਾ ਹੋ ਜਾਊਗਾ। ਪਰ ਇਹਨਾਂ ਨੇ ਮਿਲੀ ਭੁਲੀ ਸਾਰੀ ਇਹਨਾਂ ਦੀ ਕਹਾਣੀ ਹੈ ਜੀ। ਲੋਕਾਂ ਨੂੰ ਬਹੁਤ ਤੰਗ ਕਰ ਰੱਖਿਆ। ਇਹ ਸਰਕਾਰ ਜਿਹੜੀ ਹੰਕਾਰ ਦੀ ਸਰਕਾਰ ਹੈ, ਜਦੋਂ ਮੁੱਖ ਮੰਤਰੀ ਇੰਨਾ ਹੰਕਾਰਿਆ ਹੈ ਵੀ ਜਿਹੜਾ ਕਿਸੇ ਨੂੰ ਸਹਿੰਦਾ ਹੀ ਕੋਈ ਨਹੀਂ। ਤੁਸੀਂ ਵੇਖੋ, ਮੁੱਖ ਮੰਤਰੀ ਮੀਡੀਆ ਦੇ ਮੁਖਾਤਬ ਨਹੀਂ ਹੁੰਦਾਗਾ, ਉਹ ਨੋਟ ਆਪਦੀ ਵੀਡੀਓ ਬਣਾ ਬਣਾ ਕੇ ਪੇਸ਼ ਕਰਦਾ ਹੈ। ਜੇ ਮੁੱਖ ਮੰਤਰੀ ਇੰਨਾ ਤਾਂ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਵੇ ਆ ਕੇ ਬੈਠੇ। ਅੱਜ ਤੱਕ ਉਹਨੇ ਗੁਰੂ ਸਾਹਿਬ ਕਿੰਨੇ ਦਿਨ ਹੋ ਗਏ ਧਰਨਾ ਲੱਗ ਰਿਹਾ ਹੈ, ਉੱਥੇ ਪੂਰੇ ਪੰਜਾਬ ਚੋਂ ਮਹਾਨ ਹਸਤੀਆਂ ਆਈਆਂ, ਬੁੱਧੀਜੀਵੀ ਪਹੁੰਚੇ ਆ, ਜਿਹੜੇ ਆਪਣੇ ਸਮਾਜ ਸੇਵਕ ਪਹੁੰਚੇ ਆ, ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਪਹੁੰਚੇ ਆ, ਕਿ ਹਜੇ ਤੱਕ MLA ਸਾਹਿਬ ਦੇ ਤਾਂ ਕੰਨਾਂ ਤੇ ਜੂੰ ਨਹੀਂ ਸਰਕਦੀ, ਮੁੱਖ ਮੰਤਰੀ ਦੇ ਨਹੀਂ ਸਰਕ ਰਹੀ ਜੂੰ ਕੰਨਾਂ ਤੇ। ਮੁੱਖ ਮੰਤਰੀ ਨੂੰ ਚਾਹੀਦਾ ਇਹਦਾ ਪੂਰਾ ਐਕਸ਼ਨ ਲੈ ਕੇ ਗੁਰੂ ਸਾਹਿਬ ਹਲਕੇ ਦੇ ਵਿੱਚ ਜੋ ਲੁੱਟ ਹੋ ਰਹੀ ਆ ਲੋਕਾਂ ਦੀ, ਉਹਦੇ ਵੱਲ ਧਿਆਨ ਦਿਓ ਵੀ ਉਹਨਾਂ ਲੋਕਾਂ ਨੂੰ ਮਾਰਨਾ ਤਾਂ ਨਹੀਂ ਇਹਨਾਂ ਨੇ। ਇਹਨਾਂ ਤਾਂ ਦਰੀਆਂ ਵਿਛਾ ਲਈਆਂ ਵੀ ਕਿਹਦਾ ਜਮਾਂ ਹੀ ਖਾ ਜਾਣਗੇ ਪੰਜਾਬ ਨੂੰ। ਇਹ ਤਾਂ ਇੰਨੇ ਕੰਡੇ ਬੀਜ ਰਹੇ ਆ ਵੀ ਆਉਣ ਵਾਲੇ ਤਾਂ ਚੁਗੇ ਹੀ ਨਹੀਂ ਜਾਣੇਗੇ। ਇਹ ਤੋਂ ਬਾਅਦ ਕਿਸੇ ਤੇ ਕਿਸੇ ਨੇ ਵਿਸ਼ਵਾਸ ਨਹੀਂ ਕਰਨਾ, ਕਿਉਂਕਿ ਲੋਕਾਂ ਨੇ ਇਹਨਾਂ ਤੇ ਅੰਨ੍ਹਾ ਵਿਸ਼ਵਾਸ ਕੀਤਾ ਸੀ ਤੇ ਇਹਨਾਂ ਨੇ ਉਹ ਲੋਕਾਂ ਦਾ ਅੰਨ੍ਹਾ ਵਿਸ਼ਵਾਸ ਤੋੜਿਆ।
ਜੀ।
ਸਰਬਜੀਤ ਸਰਹਾਲੀ, ਸਰਬਜੀਤ ਸਰਹਾਲੀ।
ਸਾਡੇ ਨਾਲ ਕਾਂਗਰਸ ਦੇ ਬਲਾਕ ਪ੍ਰਧਾਨ ਸਰਬਜੀਤ ਸਰਹਾਲੀ ਨੇ। ਸਰਹਾਲੀ ਸਾਹਿਬ, ਜਿਸ ਤਰ੍ਹਾਂ ਬੋਰਡ ਲਾਏ ਨੇ ਆਮ ਆਦਮੀ ਪਾਰਟੀ ਨੇ ਇਨਸਾਫ ਦੇ, ਹੰਕਾਰ ਛੱਡਣ ਦੇ, ਤੁਹਾਡੀ ਪਾਰਟੀ ਦੇ ਉਮੀਦਵਾਰ ਨੂੰ ਕਹਿ ਰਹੇ ਨੇ ਕਿ ਇਹ ਹੰਕਾਰੀ ਹੈ, ਪਰ ਆਹ ਲੋਕ ਜਿਹੜੇ ਇਕੱਠੇ ਹੋਏ ਨੇ ਇਨਸਾਫ ਦੇ ਲਈ, ਕੀ ਕਹੋਗੇ?
ਦੇਖੋ, ਜੋ ਪਬਲਿਕ ਦਾ ਇਕੱਠ ਆ, ਜੋ ਬੰਦੇ ਨੂੰ ਆਤਮ ਹੱਤਿਆ ਕਰਨ ਲਈ ਮਜਬੂਰ ਕਰ ਦਿੱਤਾ, ਉਸ MLA ਨੂੰ ਔਰ ਉਹਦੇ ਪੀਏ ਨੂੰ ਲੈ ਕੇ ਜੇ ਲੁਧਿਆਣੇ ਵਰਗੇ ਇੰਡਸਟਰੀਅਲ ਟਾਊਨ ਦੇ ਵਿੱਚ ਤੁਸੀਂ ਕੋਈ ਪ੍ਰਚਾਰ ਕਰ ਰਹੇ ਜੇ ਔਰ ਫਿਰੋਜ਼ਪੁਰ ਤੋਂ, ਮੋਗੇ ਤੋਂ, ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਆ ਕੇ ਜੇ ਤੁਹਾਡੇ ਦਫ਼ਤਰ ਦੇ ਮੂਹਰੇ ਆ ਕੇ ਪਬਲਿਕ ਕੋਈ ਆਵਾਜ਼ ਬੁਲੰਦ ਕਰ ਰਹੀ ਆ, ਇਹਦਾ ਮਤਲਬ ਕਿ ਉਹਨਾਂ ਨਾਲ ਬੇਇਨਸਾਫੀ ਹੋਈ ਆ। ਸਰਕਾਰ ਉਹਨਾਂ ਨੂੰ ਨਹੀਂ ਸੁਣ ਰਹੀ, ਪ੍ਰਸ਼ਾਸਨ ਉਹਨਾਂ ਨੂੰ ਨਹੀਂ ਸੁਣ ਰਿਹਾ। ਬਾਕੀ ਰਹੀ ਇਹ ਬੋਰਡਾਂ ਦੀ ਗੱਲ, ਹੋਰਡਿੰਗਾਂ ਦੀ ਗੱਲ, ਦੇਖੋ ਸਾਡੇ ਜਿਹੜੇ ਭਾਰਤ ਭੂਸ਼ਣ ਆਸ਼ੂ ਜੀ ਆ, ਉਹ ਦਬੰਗ ਆ। ਦਬੰਗ ਬੰਦਾ ਉਹ ਚਾਹੀਦਾ ਵਾ ਜਿਹੜਾ ਪਬਲਿਕ ਦੇ ਕੰਮ ਕਰਾ ਸਕੇ। ਉਹਦੇ ਉੱਤੇ ਜਿੰਨੇ ਵੀ ਸਰਕਾਰ ਨੇ ਐਲੀਗੇਸ਼ਨ ਲਗਾਏ ਸੀ, ਐਸੇ ਗੌਰਮੈਂਟ ਨੇ ਲਗਾਏ, ਐਸੇ ਗੌਰਮੈਂਟ ਨੇ ਉਹਨੂੰ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਇੱਕੋ ਪਰਚੇ ਦੇ ਸਿਰਫ ਡੇਟਾਂ ਤੇ ਐਪਲੀਕੈਂਟ ਚੇਂਜ ਕਰਕੇ ਉਹੀ ਚੀਜ਼ਾਂ ਦੇ ਪਰਚੇ ਦਰਜ ਕੀਤੇ, ਕੋਈ ਚੀਜ਼ ਸਾਬਤ ਨਹੀਂ ਹੋਈ। ਐਸੇ ਗੌਰਮੈਂਟ ਦੇ ਤਹਿਤ ਕੋਰਟ ਨੇ ਉਹਨਾਂ ਨੂੰ ਕਲੀਨ ਚਿੱਟ ਦਿੱਤੀ ਔਰ ਕੋਰਟ ਨੇ ਉਹਨਾਂ ਦੇ ਸਾਰੇ ਮੁਕੱਦਮੇ ਖਾਰਜ ਕੀਤੇ। ਇਹ ਬੋਰਡ ਲਾਉਣ ਨਾਲ ਕਿਸੇ ਦੀ ਛਵੀ ਨਹੀਂ ਵਿਗਾੜੀ ਜਾ ਸਕਦੀ। ਇੱਥੋਂ ਦੀ ਪਬਲਿਕ ਜਾਣਦੀ ਆ ਕਿ ਉਹ ਸਾਫ਼ ਛਵੀ ਦਾ ਸਾਡਾ ਕੈਂਡੀਡੇਟ ਆ ਔਰ ਉਹਨਾਂ ਨੇ ਪਬਲਿਕ ਦੇ ਕੰਮ ਕੀਤੇ ਆ। ਆਹ ਜਿਹੜੀ ਪਬਲਿਕ ਆ ਕੇ ਅੱਜ ਇੱਥੇ ਤੁਹਾਡਾ ਪਿੱਟ ਸਿਆਪਾ ਕਰ ਰਹੀ ਆ, ਤੁਸੀਂ ਇਹਨਾਂ ਨੂੰ ਸੁਣੋ। ਤੁਸੀਂ ਆਪਣੇ MLA ਨੂੰ ਸਸਪੈਂਡ ਕਰੋ, ਉਹਦੇ ਤੇ ਬਣਦੀ ਕਾਰਵਾਈ ਕਰੋ ਔਰ ਉਹਦੇ ਪਰਿਵਾਰ ਨੂੰ, ਉਸ ਇਲਾਕੇ ਦੀ ਪਬਲਿਕ ਨੂੰ ਇਨਸਾਫ ਦਿਓ।
ਜੀ।
ਜੇ ਤੁਸੀਂ ਇਨਸਾਫ ਨਹੀਂ ਦਿਓਗੇ, ਤੁਸੀਂ ਲੋਕਤੰਤਰ ਦਾ ਘਾਣ ਕਰ ਰਹੇ ਜੇ, ਤੇ ਲੋਕਤੰਤਰ ਦਾ ਘਾਣ ਇੰਨੀ ਸੌਖੀ ਗੱਲ ਨਹੀਂ। ਅੱਜ ਤੁਹਾਡਾ ਐਡਮਿਨਿਸਟ੍ਰੇਸ਼ਨ ਤੇ ਪ੍ਰਸ਼ਾਸਨ ਤੇ ਗ੍ਰਿਪ ਹੋ ਸਕਦੀ ਆ, ਤੁਸੀਂ ਧੱਕਾ ਕਰ ਸਕਦੇ ਆ। ਆਹ ਪਿਆ ਵਾ ਚਾਰ ਕਦਮਾਂ ਤੇ 2027। ਤੁਸੀਂ ਇਕੱਲਾ ਸਰਾਰੀ ਨਹੀਂ, ਬਾਕੀ ਵੀ ਲਪੇਟਾਂਗੇ। ਇਸ ਕਰਕੇ ਇਹੋ ਜਿਹੇ ਹਾਲਾਤ ਪੈਦਾ ਹੋਣ, ਤੁਸੀਂ ਆਪਣੇ MLA ਦੇ ਠੱਲ੍ਹ ਪਾਓ, ਉਹਦੀ ਜਿਹੜੀ ਨੁਮਾਇੰਦਗੀ ਆ ਉਹਨੂੰ ਖਾਰਜ ਕਰੋ, ਉੱਤੇ ਬਣਦੀ ਕਾਰਵਾਈ ਕਰਕੇ ਪਰਿਵਾਰ ਨੂੰ ਇਨਸਾਫ ਦਿਓ।
ਜੀ।
ਅਸੀਂ ਇਸ ਪਰਿਵਾਰ ਦੇ ਨਾਲ ਆ, ਸਾਡੀ ਹਮਦਰਦੀ ਇਸ ਨਾਲ ਆ। ਜੇ ਉਹਨਾਂ ਦਾ ਪਰਿਵਾਰ, ਉਹਨਾਂ ਦੀ ਜਿਹੜੀ ਟੀਮ ਕੋਈ ਪ੍ਰੋਗਰਾਮ ਨਜਿੱਠੇਗੀ, ਅਸੀਂ ਵੱਧ ਚੜ੍ਹ ਕੇ ਉਹਦੇ ਵਿੱਚ ਹਿੱਸਾ ਲਵਾਂਗੇ।
ਜੀ, ਤੁਸੀਂ ਸੁਣਿਆ, ਇਹ ਕਹਿੰਦੇ ਨੇ ਕਿ ਇਨਸਾਫ ਦਿਓ, ਨਹੀਂ ਤਾਂ 2027 ਦੇ ਵਿੱਚ ਹੂੰਝਾ ਫੇਰ ਦਿਆਂਗੇ।
ਫੌਜਾ ਸਰਾਰੀ ਮੁਰਦਾਬਾਦ! ਜਸ਼ਨ ਬਾਵਾ ਦਾ ਕਾਤਲ ਫੌਜਾ ਸਰਾਰੀ ਮੁਰਦਾਬਾਦ! ਫੌਜਾ ਸਰਾਰੀ ਤੇ ਕਾਰਵਾਈ ਨਾ ਕਰਨ ਵਾਲੀ ਆਮ ਆਦਮੀ ਪਾਰਟੀ ਮੁਰਦਾਬਾਦ! ਫੌਜਾ ਸਰਾਰੀ ਨੂੰ ਫਾਹੇ ਲਾਓ! ਜਸ਼ਨ ਬਾਵਾ ਦੇ ਕਾਤਲਾਂ ਨੂੰ ਫਾਹੇ ਲਾਓ! ਜਸ਼ਨ ਬਾਵਾ ਦੇ ਕਾਤਲਾਂ ਨੂੰ ਫਾਹੇ ਲਾਓ! ਬਾਵਾ ਦੇ ਕਾਤਲ ਫੌਜਾ ਸਰਾਰੀ ਤੇ ਪਰਚਾ ਦਰਜ ਕਰੋ! ਜਸ਼ਨ ਬਾਵਾ ਦਾ ਕਾਤਲ ਫੌਜਾ ਸਰਾਰੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ!